ਹਾਂਜੀ ਭਾਜੀ, ਕੀ ਨਾਮ ਆਪਣਾ?
ਮੇਰਾ ਪਵਨ ਗੋਇਲ ਹੈ ਜੀ।
ਹਾਂਜੀ ਸਰ, ਅੱਜ ਮਤਲਬ ਕਿ ਤੁਸੀਂ ਆਪਣੇ ਰੈਸਟੋਰੈਂਟ 'ਚ ਖੜ੍ਹੇ ਆ, ਕੀ ਮਾਮਲਾ ਕੀ ਸਰ?
ਇਹ ਬੰਦਾ ਜੀ ਫੜਿਆ ਜੀ ਅਸੀਂ ਚੋਰੀ ਕਰਦਾ, ਇਹਨੇ ਸਾਡਾ ਗੱਲਾ ਤੋੜਿਆ ਤੇ ਇਹ ਪਹਿਲਾਂ ਵੀ ਇੱਕ ਵਾਰੀ ਹਫਤਾ ਪਹਿਲਾਂ ਵੀ ਆਇਆ ਸੀਗਾ, ਉਦੋਂ ਵੀ ਸਾਡੀ ਪਿਛਲੀ ਕੰਧ ਆ ਰੈਸਟੋਰੈਂਟ ਦੀ, ਉਦੋਂ ਟੱਪ ਕੇ ਆਇਆ ਸੀਗਾ ਇਹ। ਤੇ ਇਹ ਸਾਡੇ ਕੋਲ ਪਹਿਲਾਂ 2 ਦਿਨ ਵੇਟਰ ਦਾ ਕੰਮ ਕਰਕੇ ਗਿਆ। ਇਹਨੇ ਸਾਰੀ ਸਾਡੀ ਅੰਦਰਲੀ, ਇਹਨੂੰ ਪਤਾ ਸੀਗਾ ਕਿੱਥੋਂ ਕਿੱਥੇ ਜਾਣਾ, ਕਿੱਦਾਂ ਅੰਦਰ ਵੜਨਾ, ਕਿੱਥੋਂ ਕਿੱਥੇ ਰਸਤੇ ਸਾਰੇ ਪਤਾ ਸੀ।
ਤੇ ਇਹਨੂੰ ਕਿੱਦਾਂ ਪਤਾ ਸੀਗਾ ਜੀ?
ਇਹ ਸਾਡੇ ਕੋਲ 2 ਦਿਨ ਵੇਟਰ ਦਾ ਕੰਮ ਕਰਕੇ ਗਿਆ ਪਹਿਲਾਂ।
ਅੱਛਾ, ਤੇ ਕਿੱਥੇ ਦਾ ਰਹਿਣ ਵਾਲਾ, ਕੁਝ ਪਤਾ ਹੈ?
ਇਹ ਇੱਥੇ ਫਗਵਾੜੇ ਦਾ ਹੀ ਹੈ। ਇਹਦਾ ਡੈਡੀ ਸਾਨੂੰ ਕਹਿੰਦਾ ਸੀਗਾ ਵੀ ਬਿਗ ਸੈਵਨ 'ਚ ਕੰਮ ਕਰਦਾ ਮੇਰਾ ਡੈਡੀ, ਤੇ ਉਸੇ ਰੈਫਰੈਂਸ ਨਾਲ ਆਇਆ ਸੀਗਾ ਫਿਰ।
ਕੋਈ ਨਾਮ ਵਗੈਰਾ ਹੈ ਉਹਦੇ ਡੈਡੀ ਦਾ?
ਗਣੇਸ਼ ਦੱਸਦਾ ਸੀ ਸ਼ਾਇਦ।
ਗਣੇਸ਼, ਇਹ ਕਿੱਥੇ ਦੇ ਰਹਿਣ ਵਾਲੇ, ਕੁਝ ਪਤਾ?
ਨਹੀਂ, ਇੱਥੇ ਲੋਕਲ ਹੀ ਹੋਣੇ ਨਾ। ਉਹ ਕਾਫੀ ਦਿਨ ਤੋਂ ਕੰਮ, ਪਹਿਲਾਂ ਕਹਿੰਦਾ ਸੀ ਉਹ ਜੇਸੀਟੀ ਮਿਲ ਤੋਂ ਰਿਟਾਇਰ ਹੋਇਆ।
ਤੇ ਪਹਿਲੋਂ ਵੀ ਇਹਨੇ ਕੀਤਾ ਵਾ ਮਤਲਬ?
ਪਹਿਲਾਂ ਹਫਤੇ ਪਹਿਲਾਂ ਆਇਆ।
ਪਹਿਲੋਂ ਕੀ ਕੀ ਲੈ ਗਿਆ ਸੀ ਇਹ ਤੁਹਾਡਾ?
ਪਹਿਲਾਂ ਜੀ ਗੱਲਾ ਭੰਨ ਕੇ 5000 ਲਗਭਗ ਕੈਸ਼ ਸੀਗਾ ਤੇ ਥੋੜੀ ਭਾਨ ਸੀਗੀ ਤੇ ਦੋ, ਇੱਕ ਕੜਾ ਸੀਗਾ, ਇੱਕ ਪਾਇਲ ਸੀਗੀ ਚਾਂਦੀ ਦੀ। ਕੜਾ ਸੀਗਾ ਲਗਭਗ 20 ਗ੍ਰਾਮ ਦਾ।
20 ਗ੍ਰਾਮ ਦਾ ਜੀ। ਕਿੰਨਾ ਕੁ ਨੁਕਸਾਨ ਹੋ ਗਿਆ ਸੀ ਉਦੋਂ?
ਬਸ ਉਹੀ ਦੇਖ ਲਓ, 20 ਗ੍ਰਾਮ ਦਾ ਕੜਾ ਸੀਗਾ ਸੋਨੇ ਦਾ।
ਤੇ ਹੁਣ ਤੁਸੀਂ ਇਹਨੂੰ ਪੁੱਛਿਆ ਸੀ ਕੜਾ ਸੋਨੇ ਦਾ?
ਹਾਂਜੀ, ਪੁੱਛਿਆ ਸੀਗਾ। ਕਹਿੰਦਾ ਜੀ ਮੈਂ ਕੋਈ ਡਾਕਟਰ ਆ ਉੱਥੇ ਗੋਬਿੰਦਪੁਰੇ ਸੰਤ ਸਕੂਲ ਦੇ ਸਾਹਮਣੇ, ਸੰਤ ਬਾਬਾ ਸਕੂਲ ਦੇ ਸਾਹਮਣੇ, ਉੱਥੋਂ ਮੈਂ ਉੱਥੇ ਵੇਚਿਆ 12,000 ਰੁਪਏ ਦਾ। ਮੈਂ ਕਿਹਾ, ਕਹਿੰਦਾ ਮੈਂ ਪੁੱਛਿਆ, ਮੈਂ ਕਿਹਾ ਤੈਨੂੰ ਕਿੰਨੇ ਦਾ weight ਸੀਗਾ ਉਹਦਾ ਕੜੇ ਦਾ? ਕਹਿੰਦਾ ਜੀ ਲਗਭਗ 2 ਗ੍ਰਾਮ ਸੀ। ਮੈਂ ਕਿਹਾ ਤੈਨੂੰ ਪਤਾ ਉਹਦੀ ਕੀ ਕੀਮਤ ਸੀ? ਮੈਨੂੰ ਦੱਸਦਾ ਸੀ, ਕਹਿੰਦਾ ਲਗਭਗ 2 ਲੱਖ ਦੇ ਕਰੀਬ।
2 ਲੱਖ।
ਤੇ ਮੈਂ ਕਿਹਾ ਤੂੰ
2 ਲੱਖ ਦਾ ਜਿਹੜਾ, 2 ਲੱਖ ਦਾ ਕੜਾ ਉਹ 12,000 ਨੂੰ ਵੇਚਦਾ
ਮੈਂ ਕਿਹਾ ਤੂੰ 2 ਲੱਖ ਦਾ ਕੜਾ 12,000 ਨੂੰ ਕਿੱਦਾਂ ਵੇਚਦਾ ਵੇ? ਨਹੀਂ, ਕਹਿੰਦਾ ਮੈਨੂੰ ਲੋੜ ਸੀ ਪੈਸਿਆਂ ਦੀ, ਮੈਂ ਉਹ ਡਾਕਟਰ ਨੇ ਮੇਰੇ ਕੋਲ ਲਿਖਾ ਕੇ ਵੀ ਲਿੱਤਾ ਵੀ ਮੈਂ ਆਪਣੀ ਮਰਜ਼ੀ ਨਾਲ 12,000 ਦਾ ਵੇਚਣ ਲੱਗਾ। ਤੇ
ਇਸ ਮਾਮਲੇ ਨੂੰ ਤੁਸੀਂ ਪੁਲਿਸ ਸ਼ਿਕਾਇਤ ਕੀਤੀ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਹੈ।
ਪੁਲਿਸ ਆਈ ਸੀ?
ਹਾਂਜੀ, ਪੁਲਿਸ ਨੂੰ ਬਸ ਪੀਸੀਆਰ ਕਾਲ ਕੀਤੀ ਹੈ, ਆਉਣ ਵਾਲੀ ਹੈ ਪੁਲਿਸ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ?
ਉਹਨਾਂ ਦਾ ਫੋਨ ਆਇਆ।
ਕਿੰਨਾ?
ਨਹੀਂ, ਹੁਣ ਆਇਆ ਕਾਲ, ਆਉਂਦੇ ਪਏ ਆ ਪੁਲਿਸ ਵਾਲੇ।
ਕੀ ਮੰਗ ਰੱਖਦੇ ਸਰ, ਜਿੱਦਾਂ ਸ਼ਹਿਰਾਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ?
ਇਹ ਨਸ਼ੇ ਪੱਤੇ ਕਰਦਾ ਜੀ ਇਹ ਬੰਦਾ। ਇਹ ਨਸ਼ਿਆਂ ਦੇ ਕਰਕੇ ਹੀ ਇਹ ਸਾਰੀਆਂ ਚੋਰੀਆਂ ਹੋ ਰਹੀਆਂ ਜੀ। ਮੇਨ ਮੁੱਦਾ ਜਿਹੜਾ ਜੀ, ਜਿਹੜਾ ਆਪਾਂ ਕਹਿੰਦੇ ਆ ਜੀ ਨਸ਼ਾ ਨਹੀਂ ਖਤਮ ਹੋ ਸਕਿਆ ਪੰਜਾਬ 'ਚ, ਉਹਨੇ ਹੀ ਸਾਰਿਆਂ ਨੂੰ ਲਾਇਆ ਜੀ।
ਇੱਕ ਪਾਸੇ ਤਾਂ ਸਰਕਾਰਾਂ ਨਸ਼ੇ ਵਿਰੁੱਧ ਲਾ ਰਹੀਆਂ, ਕੈਂਪ ਵਗੈਰਾ ਲਾ ਰਹੀਆਂ, ਤੇ ਦੂਸਰੇ ਪਾਸੇ ਮਤਲਬ ਕਿ ਵਾਰਦਾਤਾਂ ਦੀ ਮਤਲਬ ਕਿ ਕੋਈ ਠੱਲ ਨਹੀਂ ਪੈ ਰਹੀ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਬਸ ਉਹ ਫੇਸ ਵਾਸ਼ ਹੈ ਜੀ, ਉਹ ਕੁਝ ਨਹੀਂ ਹੋ ਰਿਹਾ ਕੰਮ। ਇੰਨੀਆਂ ਵਾਰਦਾਤਾਂ ਵੱਧ ਰਹੀਆਂ। ਇਹ ਜਿਹੜਾ ਨਸ਼ਾ ਮੁਕਤੀ ਆਪਾਂ ਕਹਿੰਦੇ ਆ, ਇਹ ਸਿਰਫ ਫੇਸ ਵਾਸ਼ ਆ, ਐਡਵਰਟੀਜ਼ਮੈਂਟ ਹੋ ਰਹੀ ਆ, ਹੋਰ ਹੋ ਰਹੀ ਆ, ਬਸ ਟੀਵੀ ਮੀਡੀਆ ਤੇ ਦਿਖਾ ਰਹੇ ਆ। ਅਸਲ ਗਰਾਊਂਡ ਲੈਵਲ ਤੇ ਆ ਤੁਹਾਡੇ ਸਾਹਮਣੇ ਆ, ਦੇਖੋ ਮੁੰਡਾ ਨਸ਼ੇ ਕਰਦਾ, ਆਪ ਕਹਿੰਦਾ ਮੈਂ ਨਸ਼ੇ ਕਰਦਾ।
ਕਹਿੰਦਾ ਉਹ ਵੀ ਜਿਹੜਾ 12,000 ਕਮਾਇਆ, ਉਹ ਵੀ ਉਹਦੇ ਵੀ ਨਸ਼ੇ ਕਰ ਲਏ ਸਾਰੇ। 5000 ਰੁਪਇਆ ਨਸ਼ੇ ਕਰਕੇ ਮੇਰੀ ਜੇਬ ਚੋਂ ਕੋਈ ਖੋਹ ਕੇ ਲੈ ਗਿਆ।
ਤੇ ਅੱਜ ਆਪਾਂ ਨੂੰ ਕਿੱਦਾਂ ਪਤਾ ਲੱਗਾ ਕਿ ਇਹ?
ਅੱਜ ਜਦੋਂ ਇਹ ਆਇਆ ਹੈਗਾ ਜੀ ਸਵੇਰੇ, ਇਹਨੇ ਤੋੜਿਆ ਗੱਲਾ ਤੇ ਸਾਡਾ ਰੈਜ਼ੀਡੈਂਸ ਉੱਪਰ ਹੀ ਹੈ ਜੀ, ਫਸਟ ਫਲੋਰ ਤੇ। ਤੇ ਇਹ ਸਾਡੀਆਂ ਪੌੜੀਆਂ ਚੜ੍ਹਿਆ ਤੇ ਉੱਪਰ ਸਾਡਾ ਡੌਗ ਆ ਆਪਣਾ, ਤੇ ਉਹ ਡੌਗ ਜਦੋਂ ਬੋਲਿਆ, ਇੱਕਦਮ ਬੋਲਿਆ ਤੇ ਫਿਰ ਬੇਟਾ ਜਾਗ ਪਿਆ।
ਇਹ ਕਿੰਨੇ ਕੁ ਵਜੇ ਇਹਦੀ ਐਂਟਰੀ ਹੋਈ ਸਵੇਰੇ?
5 ਵਜੇ ਦੀ ਅੱਜ ਦੀ ਐਂਟਰੀ ਸਵੇਰੇ।
ਸਵੇਰੇ 5 ਵਜੇ।
ਹਾਂਜੀ। ਫਿਰ ਡੌਗ ਬੋਲਿਆ ਤੇ ਪਤਾ ਲੱਗ ਗਿਆ। ਫਿਰ ਨਾਲ ਹੀ ਕੈਮਰਾ ਚੈੱਕ ਕੀਤਾ ਤੇ ਸਾਡੇ ਨੀਚੇ ਇਹਨੂੰ ਅਸੀਂ ਦੌੜ ਕੇ ਫੜ ਲਿਆ, ਕੰਧ ਟੱਪਣ ਲੱਗਾ ਸੀਗਾ।
ਕੀ ਮਾਮਲਾ ਕੀ ਇੱਕ ਜਿਹੜਾ?
ਮਾਮਲਾ 112 ਤੋਂ ਕੰਪਲੇਂਟ ਆਈ ਸਾਨੂੰ ਵੀ ਕਿਸੇ ਨੇ ਗੱਲਾ ਭੰਨਿਆ ਇਹਨਾਂ ਦਾ ਮਾਲਕਾਂ ਦਾ, ਤੇ ਵਿੱਚੋਂ ਪੈਸੇ ਕੱਢੇ, ਵਿੱਚੋਂ ਪਹਿਲੋਂ ਚੋਰੀ ਕੀਤੀ ਇਹਨਾਂ ਨੇ। ਤੇ ਤਿੰਨ ਪਰਚੇ ਚੱਲਦੇ, ਸਿਟੀ ਲੈ ਕੇ ਚੱਲੇ, ਬਾਕੀ ਵੈਰੀਫਾਈ ਕਰਾਂਗੇ ਕੀ ਆ।